ਵੇਂਹਦੇ ਵੇਂਹਦੇ ਵੇਖੋ ਤੁਸੀਂ ਕਿੰਨਾ ਕੁਝ ਬਦਲ ਗਿਆ। ਪਰ ਜੇ ਆਪਾਂ ਇਹਦੀ ਸ਼ੁਰੂਆਤੀ ਦੌਰ ਦੀ ਗੱਲ ਕਰਕੇ, ਸ਼ੁਰੂਆਤੀ ਦੌਰ ਦੀ ਬਦਲਣ ਵਾਲਿਆਂ ਨੂੰ ਕੌਣ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਹੁਣ ਤੁਸੀਂ ਆਖੋਗੇ ਪਾਰਟੀ ਵਾਈਜ਼ ਦੀਆਂ ਗੱਲਾਂ ਕਰਦਾ। ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨੇ ਪਹਿਲੀ ਗੇੜੇ ਜਿਹੜੀ ਐਰੋ ਸਿਟੀ ਬਣਾਈ ਸੀਗੀ। ਕਰੋ ਸਾਰੇ ਦਰਸ਼ਨ ਗੁਰੂ ਘਰ ਦੇ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਵਾਹ ਬਈ ਵਾਹ। Brar Sahib is ready, very good. Sukhpreet Singh ready? ਹਾਂਜੀ। S M D brother media, ਜਿੱਥੋਂ ਪਹਿਲਾ ਗਾਣਾ ਆਇਆ ਸੀ ਖੁਦਾ ਬਖਸ਼ ਦਾ। ਵੇਖ ਲਓ ਨਾ ਯਾਰ, ਕਿੰਨੇ ਕੁ ਥਾਂ ਦੇ ਵਿੱਚ ਤੁਸੀਂ ਕਿੰਨੇ ਕਰੋੜਾਂ ਅਰਬਾਂ ਅਰਬਾਂ ਰੁਪਏ ਬਣਾ ਲੈਂਦੇ ਬੰਦੇ, ਹਨਾ? ਕਿੰਨਾ ਕੁ ਥਾਂ ਹੋਊ ਸਾਰਾ ਇਹ ਦਿਮਾਗ ਦੀਆਂ ਖੇਡਾਂ। ਪਰ ਜੇ ਅਗਲਾ ਪੁੱਛੇ ਤੁਹਾਡੀ ਪ੍ਰਾਪਰਟੀ ਕਿੱਥੇ ਆ, ਕੋਈ ਹਵਾ 'ਚ। ਬਾਕੀ ਅੱਜ ਕੱਲ੍ਹ ਵਿਜੇ ਮਾਲਿਆ ਦੀ ਇੰਟਰਵਿਊ ਚੱਲੀ ਜਾਂਦੀ ਹੈ। ਉਹਦੀ ਇੰਟਰਵਿਊ ਦੇਖ ਕੇ ਤਾਂ ਐਂ ਲੱਗਦਾ ਵੀ ਆਪਾਂ ਉਹਦੇ ਪੈਸੇ ਦੇਣੇ ਹੁੰਦੇ ਆ। ਅਸੀਂ ਜਾ ਰਹੇ ਹਾਂ ਜੀ ਬਹੁਤ ਵੱਡੀ ਸੈਲੀਬ੍ਰਿਟੀ ਨੂੰ ਲੈਣ airport ਤੇ, chandigarh ਦੇ airport ਤੇ। ਲੈਣੇ ਅਰਮਾਨ ਮਲਿਕ ਵੀ ਇੱਥੇ ਰਹਿੰਦਾ ਹੈ ਤੇ ਜਿਹਦੇ ਦੋ ਵਿਆਹ ਹੋਏ, ਦੋ ਘਰ ਵਾਲੀਆਂ। ਅਸੀਂ ਹੁਣ ਫੇਰ ਆਏ ਆ ਕਾਕੇ ਦੇ ਵੈਸ਼ਨੂ ਢਾਬੇ ਤੇ, ਤੇ ਬਾਈ ਬੱਬੂ ਮਾਨ ਦਾ ਫੈਨ ਹੈ। ਕਿੱਡਾ ਪਾਵਾ ਯਾਰ ਹਨਾ, ਸੁਖਪ੍ਰੀਤ ਦੇ ਸਿਰ ਜਿੱਡਾ ਹੈ। ਜਿੱਥੇ ਤੜਕੇ ਤੜਕੇ ਰੁਪਿੰਦਰ ਨੇ ਬਹੁਤ ਖੇਡ ਖੇਡ ਕੇ ਆਇਆ। ਅੱਜ ਇਹਨੇ ਖੇਡਿਆ ਜੀ ਗੁੱਲੀ ਡੰਡਾ ਤੇ ਨਾਲ ਇਹਦੇ ਸੀ ਸੁਖਪ੍ਰੀਤ, ਉਹਦਾ ਹੀ ਕੰਚ ਵਾਲੀਆਂ ਗੋਲੀਆਂ ਖੇਡਣੀਆਂ ਬੰਟੇ, ਪਰ ਫਿਰ ਇਹਨੇ ਸਹਿਮਤੀ ਹੋਈ ਗੁੱਲੀ ਡੰਡੇ ਤੇ। ਵਾਹ ਜੀ ਵਾਹ। ਕਰੋ ਸਾਰੇ ਦਰਸ਼ਨ ਗੁਰੂ ਘਰ ਦੇ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ ਵਾਹਿਗੁਰੂ। ਵੇਖੋ ਤੁਸੀਂ ਕਿੰਨੀਆਂ ਵੱਡੀਆਂ ਵੱਡੀਆਂ ਉੱਚੀਆਂ ਉੱਚੀਆਂ ਬਿਲਡਿੰਗਾਂ ਬਣ ਗਈਆਂ। ਤੇ ਕਿਸ ਟਾਈਮ ਸਾਰੀ ਇਹ ਐਗਰੀਕਲਚਰ ਲੈਂਡ ਹੁੰਦੀ ਸੀ। ਹਾਲਾਂਕਿ ਵਿੱਚ ਵਿੱਚ ਹਜੇ ਵੀ ਰਹਿੰਦੇ ਆ ਕਿਸਾਨ ਵੀਰ ਆਪਣੇ, ਕਰਦੇ ਆ ਖੇਤੀ। ਤੇ ਆਹ ਬਿਲਡਿੰਗ ਦੀ ਸਟੋਰੀ ਬੜੀ ਉਹ ਹੈ, ਪੈਸੇ ਪੂਸੇ ਇਕੱਠੇ ਕਰਕੇ ਬੰਦਾ ਭੱਜ ਗਿਆ, ਹੁਣ ਰੌਲਾ ਚੱਲੀ ਜਾਂਦਾ, ਵੇਖੋ ਕੀ ਬਣੂਗਾ ਵਿਚਾਰੇ ਜਿਨ੍ਹਾਂ ਦੇ ਪੈਸੇ ਫਸੇ ਆ। ਇਹ ਬਹੁਤ ਚੀਜ਼ ਚੱਲਦੀ ਹੈ। ਬਾਕੀ ਅੱਜ ਕੱਲ੍ਹ ਵਿਜੇ ਮਾਲਿਆ ਦੀ ਇੰਟਰਵਿਊ ਚੱਲੀ ਜਾਂਦੀ ਹੈ। ਉਹਦੀ ਇੰਟਰਵਿਊ ਦੇਖ ਕੇ ਤਾਂ ਐਂ ਲੱਗਦਾ ਵੀ ਆਪਾਂ ਉਹਦੇ ਪੈਸੇ ਦੇਣੇ ਹੁੰਦੇ ਆ। ਬਾਕੀ ਤੁਸੀਂ ਸੁਣ ਲਓ ਇੰਟਰਵਿਊ, ਲੱਗ ਜੂ ਪਤਾ। ਵਾਹ ਵੀ ਵਾਹ। Brar Sahib is ready, very good. Sukhpreet Singh ready? ਹਾਂਜੀ, ਕਰੋ ਦਰਸ਼ਨ ਸਾਰੇ। S M D brother media, ਜਿੱਥੋਂ ਪਹਿਲਾ ਗਾਣਾ ਆਇਆ ਸੀ ਖੁਦਾ ਬਖਸ਼ ਦਾ, ਮੇਰੇ ਜਨਮ ਦਿਨ ਤੋਂ ਇੱਕ ਦਿਨ ਬਾਅਦ 'ਚ। ਤੇ ਉਦੋਂ ਬਾਅਦ ਕਰੋਨਾ ਆ ਗਿਆ। ਕਰੋਨਾ ਕਾਹਦਾ ਆਇਆ, ਸਾਰਾ ਕੁਝ ਰੁਕ ਗਿਆ ਕਣੀ ਬਰਾੜ ਸਾਹਿਬ। ਚਲੋ ਫਿਲਹਾਲ ਹੁਣ ਸਾਡੀ ਤਿਆਰੀ ਹੈ, ਅਗਲਾ ਕੰਮ ਕਰਦੇ ਹਾਂ। ਅੱਛਾ, ਇੱਕ ਤੁਸੀਂ ਹੋਰ ਚੀਜ਼ ਵੇਖੋ, ਇੱਕ ਤਾਂ ਆਹ ਘੋੜਾ ਦੀ ਤਸਵੀਰ ਤੇ ਇੱਕ ਆਹ ਕੰਚ ਵਾਲਾ ਕੱਛੂ ਕੁੰਮਾ। ਇਹ ਜ਼ਿਆਦਾਤਰ ਘਰਾਂ 'ਚ ਪਾਇਆ ਜਾਂਦਾ ਕਿਉਂ, ਜ਼ਰੂਰ ਦੱਸਿਓ।
Twenty minutes later.
ਹੁਣ ਜਾ ਰਹੇ ਹਾਂ ਜੀ ਅਸੀਂ ਬ੍ਰੇਕਫਾਸਟ ਕਰਨ ਲੰਚ ਵਾਲੇ ਟਾਈਮ ਤੇ। ਇਹ ਸਾਡੀ ਸਿਫਤ ਹੈ, ਟਾਈਮ ਨਾਲ ਉੱਠ ਖੜ੍ਹਦੇ ਹਾਂ ਅਸੀਂ। ਉਦੋਂ ਅਸੀਂ ਗੱਲਾਂ ਗੁੱਲਾਂ ਕਰਕੇ ਹੀ ਬਾਰਾਂ ਵਜਾ ਲੈਂਦੇ ਹਾਂ। ਫਿਲਹਾਲ ਹੁਣ ਜਾਵਾਂਗੇ ਅਸੀਂ ਢਾਬੇ ਤੇ। ਤੇ ਆਹ ਸ਼ੈੱਡ ਬਹੁਤ ਸੋਹਣੇ ਆ ਇਹ, ਦੁਬਈ ਦੁਬਈ ਚ ਅਰਬ ਕੰਟਰੀਆਂ 'ਚ ਬਹੁਤ ਪਾਉਂਦੇ ਆ ਲੋਕ ਇਹ। ਬਹੁਤ ਸੋਹਣੀ ਸੁਸਾਇਟੀ ਹੈ ਇਹ। ਅਰਮਾਨ ਮਲਿਕ ਵੀ ਇੱਥੇ ਰਹਿੰਦਾ ਹੈ ਤੇ ਜਿਹਦੇ ਦੋ ਵਿਆਹ ਹੋਏ, ਦੋ ਘਰ ਵਾਲੀਆਂ। ਇੱਕ ਦਾ ਨਾਮ ਲੱਗਦਾ ਪਾਇਲ ਹੈ, ਇੱਕ ਦਾ ਨਾਮ ਕ੍ਰਿਤਿਕਾ, ਜਿਹੜੀ ਬਿੱਗ ਬੌਸ 'ਚ ਗਈ ਸੀ। ਆਹ ਤਾਂ ਗੱਡੀ ਉਹਦੀ ਇਹੋ ਜਿਹੀ ਹੈਗੀ ਇਹਦੇ ਕੋਲ ਲਾਲ ਰੰਗ ਦੀ। ਆ ਗਿਆ ਜੀ ਗਰਾਊਂਡ, ਜਿੱਥੇ ਤੜਕੇ ਤੜਕੇ ਰੁਪਿੰਦਰ ਨੇ ਬਹੁਤ ਖੇਡ ਖੇਡ ਕੇ ਆਇਆ। ਅੱਜ ਇਹਨੇ ਖੇਡਿਆ ਜੀ ਗੁੱਲੀ ਡੰਡਾ ਤੇ ਨਾਲ ਇਹਦੇ ਸੀ ਸੁਖਪ੍ਰੀਤ, ਉਹਦਾ ਹੀ ਕੰਚ ਵਾਲੀਆਂ ਗੋਲੀਆਂ ਖੇਡਣੀਆਂ ਬੰਟੇ, ਪਰ ਫਿਰ ਇਹਨੇ ਸਹਿਮਤੀ ਹੋਈ ਗੁੱਲੀ ਡੰਡੇ ਤੇ। ਵਾਹ ਜੀ ਵਾਹ। ਤੇ ਅੱਜ ਰਾਤ ਨੂੰ ਅਸੀਂ ਇੱਕ ਵਿਆਹ ਵੀ ਅਟੈਂਡ ਕਰਨਾ ਹੈ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ, ਜਿੱਥੇ ਪੰਜਾਬ ਦੇ ਹਰਮਨ ਪਿਆਰੇ ਸਿੰਗਰ ਹਰਭਜਨ ਮਾਨ ਜੀ ਪਹੁੰਚ ਰਹੇ ਨੇ ਤੇ ਅਸੀਂ ਵੀ ਜਾਵਾਂਗੇ ਉੱਥੇ। ਗਾਂਧੀ ਗਾਂ ਸਾਨੂੰ ਕਾਰਡ ਆਇਆ। ਵੇਖ ਲਓ ਨਾ ਯਾਰ, ਕਿੰਨੇ ਕੁ ਥਾਂ ਦੇ ਵਿੱਚ ਤੁਸੀਂ ਕਿੰਨੇ ਕਰੋੜਾਂ ਅਰਬਾਂ ਅਰਬਾਂ ਰੁਪਈਏ ਬਣਾ ਲੈਂਦੇ ਬੰਦੇ, ਹੈ ਨਾ। ਕਿੰਨਾ ਕੁ ਥਾਂ ਹੋਊ ਸਾਰਾ ਇਹ, ਦਿਮਾਗ ਦੀਆਂ ਖੇਡਾਂ। ਪਰ ਜੇ ਅਗਲਾ ਪੁੱਛੇ ਤੁਹਾਡੀ ਪ੍ਰਾਪਰਟੀ ਕਿੱਥੇ ਆ, ਕੋਈ ਹਵਾ 'ਚ ਨਹੀਂ ਹੈ। ਅਕਸਰ ਘਰ ਦੀ ਬੁਨਿਆਦ ਹੁੰਦੀ ਹੈ, ਉਸ ਤੋਂ ਬਾਅਦ ਬਹੁਤ ਦਿੱਕਤ ਆਉਂਦੀ ਹੋਣੀ, ਪਤਾ ਨਹੀਂ। ਇਸ ਤੋਂ ਜਾਣਕਾਰੀ ਲਵਾਂਗੇ ਇਹਦੀ, ਉਸ ਤੋਂ ਬਾਅਦ ਕੀ ਹੁੰਦਾ ਜਦੋਂ ਬੁਨਿਆਦ ਖਤਮ ਹੁੰਦੀ ਘਰ ਦੀ, ਫਿਰ ਇਹਨੂੰ ਦੂਰੀ ਵਾਰੀ ਸੁਸਾਇਟੀ ਪਾ ਕੇ ਦਿੰਦੀ ਹੈ, ਕਿੰਨੇ ਪੈਸੇ ਲੈਂਦੀ, ਕੀ ਸਿਸਟਮ ਹੈ। ਆ ਇਹਦੇ ਏਰੀਆ ਆਈ ਸੀ, ਸਾਰਾ ਉੱਡ ਗਿਆ ਸੀਗਾ। ਇਹਦੀ video ਹੈਗੀ ਮੇਰੇ ਕੋਲ, ਪਾਉਂਗਾ ਕਿਸੇ ਦਿਨ ਮੈਂ। ਤੇ ਦੇਖਣ ਨੂੰ ਤਾਂ ਲੱਗਦੀ ਚਾਦਰ ਇਹ, ਪਰ ਹੁੰਦਾ ਕੱਪੜਾ। ਪਹੁੰਚ ਗਏ ਜੀ ਢਾਬੇ ਤੇ ਅਸੀਂ, ਪਰ ਰਾਤ ਗਏ ਸੀ ਪਹਿਲਵਾਨ ਢਾਬੇ ਤੇ, ਤੇ ਉਹਨਾਂ ਦਾ ਜਿਹੜਾ ਸਹੀ ਨਹੀਂ ਲੱਗਿਆ ਸਾਨੂੰ ਸਿਸਟਮ, ਤੇ ਫਿਰ ਅਸੀਂ ਤਾਂ ਕਰਕੇ ਢਾਬਾ ਚੇਂਜ ਕਰਿਆ। ਇਹ ਢਾਬਾ ਹੀ ਵਧੀਆ, ਸਾਫ ਸੁਥਰਾ ਪੂਰਾ। ਵਾਹ ਜੀ ਵਾਹ, ਮੰਜੇ ਦੇ ਪਾਵੇ ਦੇਖੋ ਯਾਰ ਤੁਸੀਂ, ਕਿੱਡਾ ਪਾਵਾ ਯਾਰ ਹਨਾ। ਸੁਖਪ੍ਰੀਤ ਦੇ ਸਿਰ ਜਿੱਡਾ ਹੈ। ਹੈ ਰੁਪਿੰਦਰ, ਸੁਖਪ੍ਰੀਤ ਦੇ ਸਿਰ ਜਿੱਡਾ ਪਾਵਾ ਨਾ ਮੰਜੇ ਦਾ। ਕੀ ਹਾਲ ਹੈ ਸੁਖਪ੍ਰੀਤ? ਥੋੜਾ ਕੈਮਰਾ ਸ਼ਾਇ ਹੈ ਇਹ। ਕਾਕੇ ਦਾ ਢਾਬਾ ਜੀ ਇਹ। ਵਾਹ ਬਈ ਵਾਹ। ਅਸਲ ਨਾਲ ਜਿਹੜਾ ਤੁਸੀਂ ਬਲੌਗ ਵੇਖ ਰਹੇ ਹੋ ਇਹ ਦੋ ਤਿੰਨ ਦਿਨਾਂ ਦਾ ਇਕੱਠਾ ਹੀ ਹੈ, ਕਿਉਂਕਿ ਬਿਜੀ ਜ਼ਿਆਦਾ ਸੀ ਤੇ ਜ਼ਿਆਦਾ ਨਾ ਤਾਂ ਅਪਲੋਡ ਹੋਇਆ, ਇੱਕ ਵਾਈਫਾਈ ਖਰਾਬ ਸੀਗਾ, ਤੇ ਹੁਣ ਤੁਹਾਨੂੰ ਇਕੱਠੇ ਦਿਖਾ ਰਹੇ ਹਾਂ। ਬਹੁਤ ਸੁੰਦਰ। ਅਸੀਂ ਹੁਣ ਫੇਰ ਆਏ ਹਾਂ ਕਾਕੇ ਦੇ ਵੈਸ਼ਨੂ ਢਾਬੇ ਤੇ, ਤੇ ਬਾਈ ਬੱਬੂ ਮਾਨ ਦਾ ਫੈਨ ਹੈ।
ਜੇ ਹੋਇਆ ਤਾਂ ਤੁਹਾਨੂੰ ਮਿਲਾਵਾਂਗੇ, ਕੱਲ੍ਹ ਤਾਂ ਸੀਗਾ। ਤੇ ਆਏ ਨਹੀਂ ਵੀ ਇੱਕ ਬੰਦਾ ਵੀ ਫੋਟੋ ਖਿਚਾ ਲੈਂਦਾ। ਬਾਈ ਦੇ ਢਾਬੇ ਤੇ ਫੋਟੋ ਖਿੱਚੀ ਤੇ ਬਹੁਤ ਜ਼ਿਆਦਾ ਫੋਟੋਆਂ ਬਾਈ ਦੀਆਂ। ਕੋਈ ਹੁਣੇ ਲਿਹਾਜ਼ ਪਰਿਵਾਰਕ ਰਿਲੇਸ਼ਨ। ਸਭ ਤੋਂ ਪਹਿਲਾਂ ਜਦੋਂ ਕੰਮ ਚੱਲਿਆ ਸੀ ਢਾਬਿਆਂ ਦੇ ਫੋਟੋਆਂ ਵਾਲਾ ਤਾਂ ਮਾਨ ਸਾਹਿਬ ਦੇ ਚੱਲਿਆ ਸੀ। ਵਾਹ ਜੀ ਵਾਹ, ਆਹ ਤੁਹਾਡਾ ਭਰਾ। ਅਸੀਂ ਜਾ ਰਹੇ ਹਾਂ ਜੀ ਬਹੁਤ ਵੱਡੀ ਸੈਲੀਬ੍ਰਿਟੀ ਨੂੰ ਲੈਣ airport ਤੇ, chandigarh ਦੇ airport ਤੇ। ਤੇ chandigarh ਦੇ airport ਤੇ ਮੈਂ ਤੀਜੀ ਵਾਰੀ ਜਾ ਰਿਹਾ ਜ਼ਿੰਦਗੀ 'ਚ, ਹਾਂ ਤੀਜੀ ਵਾਰੀ ਮੈਨੂੰ ਯਾਦ ਹੈ। ਤੇ ਹੁਣ ਅਸੀਂ ਜਾਂਦੇ ਹਾਂ, ਤੁਹਾਨੂੰ ਮਿਲਾਉਣੇ ਆ ਉਹ ਸੈਲੀਬ੍ਰਿਟੀ ਭਰਾ ਨਾਲ ਜਿਹਨੂੰ ਵੇਖ ਕੇ ਤੁਸੀਂ ਸਾਰੇ ਆਖੋਗੇ ਓਕੇ ਦੋਸਤੋ। ਬਾਕੀ ਬਈ ਤੁਸੀਂ ਵੇਖੋ mohali ਸਾਰਾ ਬਦਲ ਚੁੱਕਿਆ ਹੈ, ਆਸੇ-ਪਾਸੇ ਤੁਸੀਂ ਦੇਖ ਸਕਦੇ ਹੋ। ਮੇਰੇ ਕੈਮਰਾਮੈਨ ਨੂੰ ਕਹਿਣਾ ਮੈਂ ਮਾੜਾ ਮੋਟਾ ਦਿਖਾ ਯਾਰ। ਤੇ ਕੈਮਰੇ ਲੱਗ ਚੁੱਕੇ ਆ ਬਈ, ਧਿਆਨ ਨਾਲ ਗੱਡੀ ਚਲਾਉਣੀ ਹੈ। ਤੇ ਸਪੀਡ ਇੱਥੇ ਪੰਜਾਹ ਦੀ ਹੈ, ਗਾਂਹ ਸੱਠ ਦੀ ਹੈ, ਸਾਰਿਆਂ ਨੂੰ ਪਤਾ ਹੀ ਹੈ, ਲਿਖਿਆ ਹੀ ਹੁੰਦਾ ਹੈ। ਨਾਲ ਦੀ ਨਾਲ ਚਲਾਨ ਕੱਟ ਕੇ ਤੀਜੇ ਚੌਥੇ ਦਿਨ ਤੁਹਾਡੇ ਘਰੇ ਆ ਜਾਂਦਾ ਹੈ। ਕਿਤੇ ਐਂ ਸਮਝ ਲਓ ਸਾਨੂੰ ਤਾਂ ਪਤਾ ਨਹੀਂ ਲੱਗਿਆ ਕਿਸੇ ਨੇ ਤਨਖਾਹ ਕੇ ਲੈ ਗਏ। ਠੀਕ ਹੈ, ਹੁਣ ਮੈਂ ਤੁਹਾਨੂੰ ਰਹਿਣ ਦਾ ਹੀ ਨਾ, ਇਹ ਨਹੀਂ ਪਤਾ ਵੀ ਸਾਡਾ ਵੀ ਆ ਜੇ, ਤਾਂ ਕਰਕੇ ਆਪਦਾ ਵੀ ਧਿਆਨ ਨਾਲ ਚਲਾਓ। ਤੇ ਆ ਗਿਆ ਜੀ airport ਚੌਂਕ। ਇੱਥੋਂ ਅਸੀਂ ਹੁਣ ਜਿਹੜਾ ਸੱਜੇ ਹੱਥ ਮੁੜਾਂਗੇ ਇੰਡੀਕੇਟਰ ਦੇ ਕੇ। ਪਤਾ ਨਹੀਂ ਕੀ ਗੱਲ ਆ, ਜਿਵੇਂ ਜਿਵੇਂ ਲੋਕ chandigarh mohali ਆਉਂਦੇ ਆ ਉਵੇਂ ਉਵੇਂ ਸਿਆਣੇ ਹੋ ਜਾਂਦੇ ਡਰਾਈਵਿੰਗ ਤੌਰ ਤੇ। ਕੋਸ਼ਿਸ਼ ਕਰਦਾ ਹਰੇਕ ਬੰਦਾ ਮੈਂ ਗਲਤੀ ਨਾ ਕਰਾਂ, ਕਿਉਂਕਿ ਜਿਹੜੀ ਇੱਥੋਂ ਦੀ ਗਲਤੀ ਹੈ ਨਾ ਇਹ ਛੱਡੀ ਤਾਂ ਜਾਂਦੀ ਨਹੀਂ। ਹੁਣ ਮਿੰਟ ਹੀ ਮਾਰਦੇ ਕੱਟਣ ਲੱਗੇ ਚਲਾਣਾ। ਦੇਖੋ ਕੈਮਰੇ ਲੱਗੇ ਹੋਏ ਸਾਹਮਣੇ, ਆ ਡੰਡਿਆਂ ਤੇ ਕੈਮਰੇ ਲਾਏ ਬਹੁਤ ਵੱਡੇ ਵੱਡੇ। ਆ ਗਿਆ ਜੀ ਆਪਣਾ airport ਚੌਂਕ। ਵੇਂਦੇ ਵੇਂਦੇ ਵੇਖੋ ਤੁਸੀਂ ਕਿੰਨਾ ਕੁਝ ਬਦਲ ਗਿਆ। ਪਰ ਜੇ ਆਪਾਂ ਇਹਦੀ ਸ਼ੁਰੂਆਤੀ ਦੌਰ ਦੀ ਗੱਲ ਕਰਕੇ, ਸ਼ੁਰੂਆਤੀ ਦੌਰ ਦੀ ਬਦਲਣ ਵਾਲੇ ਨੂੰ ਕੌਣ ਸੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਹੁਣ ਤੁਸੀਂ ਆਖੋਗੇ ਪਾਰਟੀ ਵਾਈਜ਼ ਦੀਆਂ ਗੱਲਾਂ ਕਰਦਾ। ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨੇ ਪਹਿਲੀ ਗੇੜੇ ਜਿਹੜੀ ਐਰੋ city ਬਣਾਈ ਸੀਗੀ, ਸਭ ਨੂੰ ਪਤਾ ਹੈ। ਤੇ ਡਿਵੈਲਪਮੈਂਟ ਦਾ ਮਤਲਬ ਦੂਜਾ ਨਾਂ ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਕਹਿ ਸਕਦੇ ਹੋ। ਤੇ ਉਸ ਤੋਂ ਬਾਅਦ ਜਿਹੜਾ ਇੱਥੇ ਰੇਟ ਵਧੇ ਆ, ਨਹੀਂ ਤਾਂ ਆਪਾਂ ਨੂੰ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਯਾਦ ਹੈ ਵੀ ਟ੍ਰਿਬਿਊਨ ਚੌਂਕ ਜਾਣਾ ਪੈਂਦਾ ਹੁੰਦਾ ਸੀ ਪਹਿਲਾਂ। ਟ੍ਰਿਬਿਊਨ ਚੌਂਕ ਉੱਤੋਂ ਪੈਂਟਰ ਹੁੰਦੇ ਸੀ ਜਾਂ ਸਰਹੰਦ ਵੇਚ ਦੀ ਲਾਂਡਰਾ ਕੋਲ ਦੀ। ਤੇ ਹੁਣ ਤਾਂ ਸਿੱਧਾ ਸਾਰਾ ਕੁਝ ਚੱਲ ਪਿਆ। ਤੇ ਉਦੋਂ airport ਨਾਲ ਰੋਡ ਤਾਂ ਹੁੰਦੀ ਨਹੀਂ ਸੀ, ਪਰਲੇ ਪਾਸੇ ਦੀ ਆਉਂਦਾ ਹੁੰਦਾ ਸੀ ਟ੍ਰਿਬਿਊਨ ਚੌਂਕ ਵਾਲੇ ਪਾਸੇ ਦੀ। ਹਾਂ, ਹੁਣ ਪੈ ਚੁੱਕੇ ਹਾਂ ਜੀ ਅਸੀਂ airport. ਬਾਕੀ ਖੂਬਸੂਰਤੀ ਬਹੁਤ ਸੋਹਣੀ ਹੈ। ਆਦੇ ਹੁੰਦਾ ਨਾ ਆਪਦਾ ਜਿਹੜਾ ਘਰ ਹੁੰਦਾ ਨਾ ਬੰਦੇ ਨੂੰ ਥੋੜਾ ਇਉਂ ਲੱਗਦਾ ਹੁੰਦਾ, ਬਾਹਰਲੇ ਮੁਲਕ ਜਾਂਦੇ ਕੋਈ ਬਾਹਲਾ ਐਂ ਵੀ ਨਹੀਂ, ਠੀਕ ਹੈ ਵੀ ਜਿਹੜੇ ਰੂਲ ਆ ਥੋੜੇ ਜਿਹੇ ਅਲੱਗ ਹੈ, ਸਖਤ ਵੀ ਹੈ। ਆਪਣੇ ਹੁਣ ਤੁਸੀਂ ਦੇਖੋ ਕਿੱਡਾ ਸੋਹਣਾ ਯਾਰ, ਆਹ ਬਾਹਰਲੇ ਮੁਲਕ ਨੂੰ ਘੱਟ ਹੈ। ਦਸ ਬਰਾੜ ਸਾਹਿਬ ਯਾਰ ਜਿਹੜੇ ਮੁਲਕ ਦਾ ਖਾਣੇ ਉਹਨੂੰ ਕਦੇ ਮਾੜਾ ਨਹੀਂ ਕਹਿਣਾ ਚਾਹੀਦਾ। ਤੇ ਬਾਕੀ ਬਸ ਇੱਥੋਂ ਮੈਨੂੰ ਲੱਗਦਾ ਤਿੰਨ ਚਾਰ ਕਿਲੋਮੀਟਰ ਰਹਿ ਗਏ airport, ਤੇ ਤੁਹਾਨੂੰ ਵੀ ਦਿਖਾਉਣੇ ਆ। ਬਹੁਤ ਸਾਰੇ ਬੰਦੇ ਆਪਣੇ ਜਿਹੜੇ chandigarh airport ਤੇ ਨਹੀਂ ਗਏ ਹੋਣੇ, ਉਹਦਾ ਕਾਰਨ ਇਹ ਹੈ ਵੀ ਕਿਉਂਕਿ ਜ਼ਿਆਦਾਤਰ ਆਪਣੀਆਂ ਫਲਾਈਟਾਂ ਦਿੱਲੀ ਤੋਂ ਹੁੰਦੀਆਂ ਜਾਂ ਆਪਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਜਾਂਦੇ ਹਾਂ। ਤੇ ਜਿਹੜੇ ਇੱਥੇ ਲੋਕਲ ਹੁੰਦੇ ਜਾਂ ਲੋਕਲ ਜ਼ਿਆਦਾ travel ਕਰਦੇ ਨੇ, bombay ਜਾਣਾ ਕਿਸੇ ਨੇ ਜਾਂ ਹੁਣ ਤਾਂ ਦੁਬਈ ਦੁਬਈ ਨੂੰ ਵੀ ਸਿੱਧੀਆਂ ਫਿਰ ਜਾਂਦੀਆਂ ਇੱਥੋਂ। ਬਾਕੀ ਪਹੁੰਚਣ ਵਾਲੇ ਆ ਜੀ, ਦੇਖੋ ਤੁਸੀਂ ਤਾਂ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਹਵਾਈ ਅੱਡਾ। ਵਾਹ ਜੀ ਵਾਹ। ਪਹੁੰਚ ਗਏ ਜੀ chandigarh airport. ਆ ਇੱਥੇ ਆ ਕੇ ਪਰਚੀ ਵਾਲੀ ਥਾਂ ਤੇ ਲੈਣੇ ਆ।
ਕਿੰਨੇ ਦੀ ਪਰਚੀ ਪੁਰਚੀ?
ਉਹ ਐ ਨਹੀਂ ਹੁੰਦੀ ਓਏ,
ਅੱਛਾ, ਆਪੀ ਲੈਣੀ ਹੈ।
ਕਦੇ airport ਤੇ ਆਇਆ ਤਾਂ ਪਤਾ ਲੱਗੇ ਤੈਨੂੰ। ਅਸੀਂ ਇਸ ਵਕਤ ਜਾ ਰਹੇ ਹਾਂ ਜੀ ਵੀਆਈਪੀ ਰੋਡ ਤੇ, ਵੀਆਈਪੀ ਰੋਡ ਜ਼ੀਰਕਪੁਰ, ਜੋ ਬਹੁਤ ਮਸ਼ਹੂਰ ਰੋਡ ਹੈ ਤੇ ਤੇਜ਼ੀ ਨਾਲ ਜਿਹੜੀ ਡਿਵੈਲਪ ਹੋਈ ਹੈ। ਇੱਥੇ ਤੁਹਾਨੂੰ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ, ਖਾਣ ਪੀਣ ਵਾਲੀਆਂ ਵੀ, ਜੇ ਕੋਈ ਘਰ ਦੇ ਜ਼ਰੂਰੀ ਵਰਤੋਂ ਵਾਲੀਆਂ ਜਿਵੇਂ ਖਰੀਦਣਾ ਕੁਛ, ਹਰੇਕ ਚੀਜ਼ ਮਿਲਦੀ ਤੁਹਾਨੂੰ। ਬਹੁਤ ਵਧੀਆ ਤੇ ਸੋਹਣੀ ਮਾਰਕੀਟ ਹੈ, ਸਾਹਮਣੇ ਚੱਲ ਪੈਂਦੀ ਹੈ ਵੀਆਈਪੀ ਮਾਰਕੀਟ, ਸਵਿੱਤਰੀ ਕਲੋਨੀ ਦੇ ਜਮਾਂ ਕੋਲੇ। ਇਹ ਸਵਿੱਤਰੀ ਜਿਹੜਾ ਇੱਥੋਂ ਦਾ ਸੀਗਾ ਐਮਐਲਏ ਐਨ ਕੇ ਸ਼ਰਮਾ, ਉਹਦੀ ਮਦਰ ਦਾ ਨਾਂ ਤੇ ਉਹਨਾਂ ਦੀ ਮੰਮੀ ਦੇ ਨਾਂ ਤੇ ਇਹ ਸੁਸਾਇਟੀ ਬਣਾਈ ਹੈ। ਬਾਕੀ ਹੋਰ ਸੁਸਾਇਟੀਆਂ ਵਾਧੂ ਇੱਥੇ ਬਹੁਤ ਸੋਹਣੀਆਂ ਸੋਹਣੀਆਂ ਬਣੀਆਂ, ਸਮੇਂ ਦੇ ਹਿਸਾਬ ਨਾਲ ਜਿਵੇਂ ਚੀਜ਼ ਬਦਲਦੀ ਹੈ ਤਾਂ ਸੋਹਣੀ ਬਣ ਕੇ ਆਉਂਦੀ ਹੈ। ਆਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਆਹ ਸਾਰਾ ਵੀਆਈਪੀ ਰੋਡ ਹੈ, ਬਹੁਤ ਖੁੱਲ੍ਹੀ ਡੁੱਲੀ ਮਾਰਕੀਟ ਹੈ।